ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਰਤ ਅਤੇ ਪਾਕਿਸਤਾਨ ਵਿੱਚ ਜੰਗ ਲੱਗੀ ਹੋਈ ਸੀ ਤੇ ਲੋਕਾਂ ਵੱਲੋਂ ਜੋ ਕਿ ਅਰਦਾਸਾਂ ਕੀਤੀਆਂ ਜਾ ਰਹੀਆਂ ਸਨ ਕਿ ਜੋ ਕਿ ਜੰਗ ਰੁਕ ਜਾਵੇ। ਬਾਕੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬੀਤੇ ਸਮੇਂ ਵਿੱਚ ਜੋ ਕਿ ਆਪਣੇ ਪੰਜਾਬ ਦੇ ਵਿੱਚ ਕਾਫੀ ਵੱਡੇ ਧਮਾਕੇ ਹੋਏ, ਡਰੋਨ ਡਿੱਗੇ ਤੇ ਲੋਕਾਂ ਵੱਲੋਂ ਜੋ ਕਿ ਹਾਸੇ ਮਜ਼ਾਕ ਦੇ ਵਿੱਚ ਵੀਡੀਓ ਕਲਿੱਪਾਂ ਬਣਾਈਆਂ ਗਈਆਂ ਤੇ ਲੋਕਾਂ ਵੱਲੋਂ ਜੋ ਕਿ ਇਹਨਾਂ ਦੀ ਪਰਵਾਹ ਨਹੀਂ ਕੀਤੀ ਕਿ ਆਪਣੇ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਪੰਜਾਬ ਦੇ ਜੋ ਪੰਜਾਬੀ ਹਨ, ਉਹ ਬਹੁਤ ਦਲੇਰ ਹਨ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ, ਗੁਰੂ ਘਰਾਂ ਵਿੱਚ ਜੋ ਕੀ ਹੈ ਕਿ ਅਰਦਾਸਾਂ ਵੀ ਕੀਤੀ ਗਈਆਂ ਕਿ ਜੰਗ ਨਾ ਲੱਗੇ, ਜੰਗ ਰੁਕ ਜਾਵੇ, ਕਿਉਂਕਿ ਦੋਸਤੋ 84 ਦੇ ਵੇਲੇ ਵਿੱਚ ਜੋ ਕਿ ਬਹੁਤ ਹੀ ਤਬਾਹੀ ਹੋਈ ਸੀ ਕਿ ਜਿਹੜੇ ਲੋਕਾਂ ਨੇ 84 ਦੇਖੀ ਹੈ, ਉਹ ਲੋਕਾਂ ਵੱਲੋਂ ਸਮਝਾਇਆ ਗਿਆ ਕਿ ਕਿਰਪਾ ਕਰਕੇ ਤੁਸੀਂ ਜੰਗ ਦੀ ਸਪੋਰਟ ਨਾ ਕਰੋ, ਤੁਸੀਂ ਇਹ ਅਰਦਾਸ ਕਰੋ ਕਿ ਜੰਗ ਨਾ ਲੱਗੇ। ਬਾਕੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬਾਈ ਦਿਲਜੀਤ ਵੱਲੋਂ ਜੋ ਕਿ ਮੈਟ ਗਾਲਾ ਦੇ ਵਿੱਚ ਆਪਣਾ ਪਰਫਾਰਮੈਂਸ ਕੀਤੀ ਗਈ ਸੀ। ਬਾਕੀ ਦੋਸਤੋ, ਇੱਕ ਗੁਰਦੁਆਰਾ ਸਾਹਿਬ ਵਿੱਚ ਜੋ ਕਿ ਅਰਦਾਸ ਕੀਤੀ ਜਾ ਰਹੀ ਸੀ ਕਿ ਜੰਗ ਨਾ ਲੱਗੇ, ਉਸ ਨੂੰ ਲੈ ਕੇ ਚੱਲਦੇ ਹਾਂ ਬਾਈ ਦਿਲਜੀਤ ਵੱਲੋਂ ਜੋ ਕਿ ਹੈ ਉਹ ਗੁਰਦੁਆਰਾ ਸਾਹਿਬ ਦੀ ਫੋਟੋ ਲਗਾ ਕੇ ਥੱਲੇ ਹੱਥ ਜੋੜੇ ਗਏ ਹਨ। ਬਾਕੀ ਦੋਸਤੋ, ਇੱਥੋਂ ਪਤਾ ਲੱਗਦਾ ਹੈ ਕਿ ਆਪਣੇ ਪੰਜਾਬੀ ਸਿੰਗਰ ਭਰਾ ਵੀ ਜੋ ਕਿ ਇਹਨਾਂ ਦੀ ਸਪੋਰਟ ਕਰ ਰਹੇ ਹਨ ਕਿ ਜੰਗ ਨਾ ਲੱਗੇ। ਬਾਕੀ ਦੋਸਤੋ, ਤੁਸੀਂ ਜੰਗ ਲੱਗਣ ਦੀ ਖੁਸ਼ੀ ਦੇ ਵਿੱਚ ਥੱਲੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ। ਬਾਕੀ ਤੁਸੀਂ ਦਿਲਜੀਤ ਬਾਈ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਵੱਲ, ਧੰਨਵਾਦ।